ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਪਹਿਲਾਂ ਤਾਂ ਮਿਲੋ ਸਾਡੀ ਨੂਰ ਨੂੰ। ਨੂਰੂ ਬੁਲਾ ਪੁੱਤ, ਸਤਿ ਸ਼੍ਰੀ ਅਕਾਲ।
ਪੁੱਤ ਬੁਲਾ ਸੱਸ ਉਧਰ ਨੂੰ ਕਰ।
ਇੱਧਰ ਬੁਲਾ ਹੁਣ, ਜੱਦੀ ਦਾ ਕਹੀ ਜਾਂਦੀ ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਜੀ।
ਬੋਲ ਕੇ ਕਹਿ, ਬੋਲ ਕੇ।
ਬੋਲ ਕੇ ਕਹੀ ਜਾ ਪੁੱਤ।
ਕਹਿੰਦੇ ਚਾਚੀ
ਚਾਚੀ ਚਾਚੀ, ਨਾਲੇ ਸ਼ਰਮ ਵੀ ਜਾਂਦੀ ਹੈ ਜਦੇ।
ਚਾਚੀ। ਹਾਂ,
ਚਾਚੀ।
ਬੋਲ ਕੇ ਗਏ ਪੁੱਤ ਕਹੀਂ।
ਸਤਿ ਸ੍ਰੀ ਅਕਾਲ
ਕਹਦੇ ਪੁੱਤ।
ਇਹਨੂੰ ਦਿਖਦਾ ਜੀ ਕੇਕ ਪਿਆ ਮੁਰੇ।
ਕਹਿ ਦੇ। ਹਾਂ।
ਗੱਲ ਹੈਗੀ ਹੈ ਜੀ ਇਦਾਂ ਵੀ ਭਾਈ ਅੱਜ ਅੱਜ ਹੈਗਾ ਜੀ ਮਦਰਸ ਡੇ, ਹਨਾ। ਵੈਸੇ ਤਾਂ ਚਲੋ ਜਗਤ ਦੇ ਮਾਤਾ ਜੀ ਜਿਹੜੇ ਹੈਗੇ ਆ, ਮਾਤਾ ਸਾਹਿਬ ਕੌਰ ਜੀ ਤੇ ਮਾਤਾ ਗੁਜਰ ਕੌਰ ਜੀ, ਹਨਾ, ਗੁਜਰੀ ਜੀ, ਮਾਤਾ ਗੁਜਰੀ।
ਗੁਜਰੀ, ਮਾਤਾ ਗੁਜਰੀ ਜੀ, ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਮਾਤਾ ਜੀ ਹੋਏ ਆ, ਉਹਨਾਂ ਵਰਗਾ ਜਿਗਰਾ ਮੈਂ ਕਹਿੰਦੀ ਕਿਸੇ ਕੋਲੇ ਹੋਣਾ, ਜਿਨ੍ਹਾਂ ਨੇ ਆਪਣਾ ਪੁੱਤ ਵਾਰਤਾ, ਆਪਣਾ ਘਰ ਵਾਲਾ ਵੀ ਮਾਰਤਾ, ਸਾਰਾ ਸਰਬੰਸ ਦਾਨ ਕਰਤਾ ਹਨਾ।
ਹਾਂਜੀ ਹਾਂਜੀ ਹਾਂ, ਬਿਲਕੁਲ, ਹਾਂ, ਬਿਲਕੁਲ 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 ਬਿਲਕੁਲ।
ਉਹਨਾਂ ਦਾ ਕੋਈ ਨਹੀਂ ਦੇਣ ਦੇ ਸਕਦਾ ਜੀ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਰਦਾਰ ਜੀ ਕਹਿੰਦੇ, ਵੈਸੇ ਤਾਂ ਹਰ ਇੱਕ ਦਿਨ ਮਾਵਾਂ ਦਾ ਹੀ ਹੁੰਦਾ, ਠੀਕ ਹੈ, ਤੇ ਸਪੈਸ਼ਲ ਵੀ ਹੁੰਦਾ।
ਹਾਂ, ਉਹ ਤਾਂ ਹੈਗਾ ਹੀ ਹੈ, ਪਰ ਕੋਈ ਦਿਨ ਸਪੈਸ਼ਲ ਹੁੰਦਾ ਹਨਾ ਵੀ।
ਸੋ ਅੱਜ ਦਾ ਹੀ ਇੱਕ ਇਨਸੀਡੈਂਟ ਤੁਹਾਡੇ ਨਾਲ ਸ਼ੇਅਰ ਕਰਦੀ ਆ ਮੈਂ।
ਹੂੰ
ਸੋ ਅੱਜ ਕਿਆ ਗੱਲ ਹੋਈ, ਮੰਮੀ ਨੂੰ ਵੈਸੇ ਤਾਂ ਪਤਾ ਨਹੀਂ ਸੀ ਵੀ ਅੱਜ ਦਿਨ ਹੈਗਾ ਏ।
ਹਾਂ,
ਅਸੀਂ ਤਾਂ ਸਟੇਟਸ ਸਟੂਟਸ ਲਾ ਕੇ ਵੀ ਦਿਨ ਮਨਾ ਲਿਆ ਵੀ ਸਾਡੀ ਮੰਮੀ ਵੀ ਜਿਉਂਦੀ ਵਸਦੀ ਰਹੇ ਨਾ ਵੀ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਦੇਖੋ ਸਾਡੇ ਘਰ ਦੇ ਜਿਹੜੇ ਆ ਨਾ ਵੀ ਮਤਲਬ ਉਹ ਕੋਈ ਐ ਨਹੀਂ ਹੈ ਵੀ ਸ਼ੋਸ਼ੇਬਾਜ਼ੀ ਵਾਲੇ ਵੀ, ਹਾਂ ਹਨਾ, ਫੋਨਾਂ ਪਰ ਲੱਗੇ ਰਹਿੰਦੇ, ਸਿੰਪਲ ਸਾਦੇ ਆ।
ਹੂੰ ਸਿੰਪਲ ਸਾਦੇ ਪੁਰਾਣੇ ਟਾਈਪ ਦੇ ਵਿੱਚ ਆ ਜਾਂਦੇ ਆ,
ਹਾਂ, ਪੁਰਾਣੇ ਪੁਰਾਣੇ ਜ਼ਮਾਨੇ ਦੇ ਆ ਵੀ, ਮਤਲਬ ਕਹਿ ਲਓ ਵੀ ਨੋਰਮਲੀ ਪਰਿਵਾਰ ਜਿਹੜਾ ਹੁੰਦਾ ਉਹ ਹੈ ਵੀ।
ਉੱਦਾਂ ਦੇ ਆ।
ਹੁਣ ਜਿੱਕਣਾ ਮੰਨ ਲਓ ਵੀ ਅਸੀਂ ਹੁਣ ਸ਼ਹਿਰ ਮਾ ਜਾਂਦੇ, ਸ਼ਹਿਰ ਮਾ ਤਾਂ ਤਕਰੀਬਨ ਚਲੋ ਸਾਰਿਆਂ ਨੂੰ ਪਤਾ ਹੀ ਆ, ਪਰ ਸਾਡੇ ਘਰਦਿਆਂ ਨੂੰ ਤਕਰੀਬਨ ਮੰਮੀ ਨੂੰ ਹੁਣ ਪਤਾ ਲੱਗਿਆ ਵੀ ਭਾਈ ਇਹ ਵੀ ਕੋਈ ਦਿਨ ਹੁੰਦਾ ਹੈ ਨਾ, ਵੀ ਇਹ ਮਨਾਉਣਾ ਹੁੰਦਾ।
ਹੂੰ ਹੂੰ
ਅਤੇ ਚਲੋ ਪਹਿਲੀ ਵਾਰ ਮਨਾਉਣਾ, ਅੱਗੇ ਤਾਂ ਕਦੇ ਚਲੋ ਨਹੀਂ ਮਨਾਇਆ, ਪਰ ਆਏਂ ਆ ਵੀ ਹੁਣ ਕਹਿ ਲਓ ਵੀ ਵਲੋਗਿੰਗ ਲਾਈਨ 'ਚ ਪੈ ਗਏ ਤਾਂ ਹੁਣ ਮਨਾਉਣਾ।
ਮਨਾਉਣਾ, ਹਾਂ ਚਲੋ ਕੋਈ ਨਹੀਂ।
ਅਤੇ ਇੱਕ ਬਾਈ ਜੀ ਸਾਡਾ ਥੋੜ੍ਹਾ ਜਿਹਾ ਪੈ ਗਿਆ, ਸਾਡੇ ਸਾਡੇ ਪਲਾਨ ਵਿੱਚ ਥੋੜ੍ਹਾ ਜਿਹਾ ਫਲਟ ਪੈ ਗਿਆ।
ਹਾਂ ਕਿਸ ਚੀਜ਼ ਦਾ ਜੀ?
ਫਾਲਟ ਕਿੱਦਾਂ ਪੈ ਗਿਆ ਜੀ? ਆ ਅਸੀਂ ਮੰਗਾਇਆ ਤਾਂ ਜੀ ਕੇਕ।
ਥੋੜਾ ਜਿਹਾ ਹੋ ਗਿਆ, ਚਲੋ ਕੋਈ ਇਸ਼ੂ ਨਹੀਂ ਹੋਇਆ ਸਰਦਾਰ ਜੀ।
ਇਹ ਕੇਕ ਨਹੀਂ, ਇਸ਼ੂ ਤਾਂ ਪਤਾ ਕੀ ਗੱਲ ਹੈ, ਇਹ ਵੀ ਮਜਬੂਰੀ ਹੋ ਗਈ ਬੰਦੇ ਦੀ।
ਦੇਖੋ
ਇਹ ਥੋੜਾ ਜਿਹਾ ਨਾ ਇਦਾਂ ਟੇਢਾ ਆ ਗਿਆ ਤਾਂ ਸਾਰੇ ਹੀ, ਮਤਲਬ ਹੁਣ ਗੱਲ ਪਤਾ ਕੀ ਹੈ ਜੀ, ਇਹ ਜਿਹੜੇ ਹੁੰਦੇ ਆਰਡਰ ਵਾਲੇ ਬੰਦੇ, ਅਸੀਂ ਆਰਡਰ ਪਰ ਮੰਗਾਇਆ ਜੀ, ਇਹ ਟਾਈਮ ਹੈ ਨਹੀਂ ਤਾਂ ਅੱਜ। ਜਿਹੜੇ ਆਰਡਰ ਵਾਲੇ ਹੁੰਦੇ ਆ ਜੀ ਉਹ ਮੁੰਡੇ, ਉਹਨਾਂ ਨੂੰ ਹੁਣ ਵਿਚਾਰਿਆਂ ਨੂੰ ਕਦੇ ਹੁਣ ਮੰਨ ਲਓ ਕਾਹਲੀ ਹੁੰਦੀ, ਹੁਣ ਮੰਨ ਲਓ ਅਗਲਾ ਬੇਲੇ ਬੇਲੇ ਤੱਕ ਗਿਆ ਵਾ ਹੁੰਦਾ ਹਨਾ, ਸਾਡੇ ਵਾਲਾ ਆਰਡਰ ਵੀ ਵਿੱਚੇ ਹੁੰਦਾ, ਉਹਨਾਂ ਨੇ ਤੇਜ਼ ਭਜਾਉਣਾ ਹੁੰਦਾ ਮੋਟਰਸਾਈਕਲ।
ਕਾਹਲੀ ਹੁੰਦੀ ਹੈ, ਇੱਕ ਨੇ ਆਰਡਰ ਕਰਤਾ, ਇੱਕ ਨੇ ਹੋਰ ਕਰਤਾ।
ਕਿਸੇ ਦਾ ਮੰਨ ਲਓ ਕੋਈ ਬਰਗਰ ਦਾ ਆਰਡਰ ਆ, ਕਿਸੇ ਦਾ ਪੀਜ਼ੇ ਦਾ ਆਰਡਰ ਆ ਹਨਾ। ਫੇਰ ਕੇਕ ਸਾਡਾ ਉਹਦੇ ਵਿੱਚ ਥੋੜ੍ਹਾ ਜ਼ਿਆਦਾ ਟਾਈਮ ਰਹਿਣ ਕਰਕੇ ਪਿਘਲਣ ਲੱਗ ਗਿਆ ਤਾ।
ਹੂੰ।
ਲਓ ਜੀ, ਬਾਹਰ ਹਨੇਰੀ ਬਹੁਤ ਤੇਜ਼ ਚੱਲ ਰਹੀ ਆ, ਟੀਨਾਂ ਦੀ ਆਵਾਜ਼ ਉਰੇ ਤੱਕ ਸੁਣਦੀ ਖੜਕਦੀ। ਤੇ ਕੇਕ,
ਤੇ ਹੁਣ ਕੁਛ ਦੂਸਰੀ ਮਾਤਾ ਬਾਰੇ ਵੀ ਬੋਲ ਦੋ।
ਇੱਕ ਮਿੰਟ, ਕੇਕ ਸਾਡਾ ਪਿਘਲ ਗਿਆ ਜੀ।
ਅੱਛਾ। ਅੱਛਾ।
ਕੇਕ ਪਿਘਲਿਆ ਹੋਇਆ, ਫੇਰ ਅਸੀਂ ਇਹ ਜੈਸਮੀਨ ਤਾਂ ਕਹਿੰਦੀ ਕਹਿੰਦੀ ਰਿਪਲੇਸਮੈਂਟ ਹੋ ਜਣੀ ਵੀ, ਮੈਂ ਕਿਹਾ ਵੀ ਨਹੀਂ ਚੱਲ ਕੋਈ ਗੱਲ ਨਹੀਂ, ਵੀ ਹੁਣ ਉਹ ਮੁੰਡੇ ਦੀ ਵੀ ਕੋਈ ਮਜਬੂਰੀ ਹੋਊਗੀ, ਖਬਰੇ ਵਿਚਾਰਾ ਕੱਦਾ ਕੁ ਲੈ ਕੇ ਤੁਰਿਆ ਵਾ ਹਨਾ। ਫੇਰ ਅਸੀਂ ਇੱਦਾਂ
ਹਾਏ, ਮੁੰਡੇ ਦੀ ਤਾਂ ਸਮਝ ਲਈ ਮਜਬੂਰੀ, ਸਾਡੀ ਵੀ ਸਮਝ ਲਿਆ ਕਰੋ।
ਉਹ ਨਹੀਂ, ਦੁਨੀਆਂਦਾਰੀ ਦੇ ਹਿਸਾਬ ਨਾਲ ਚੱਲਣਾ ਪੈਂਦਾ।
ਨਹੀਂ ਹੈ।
ਫਿਰ ਇਹਨੂੰ ਇਹ ਸਿੱਧਾ ਜਿਹਾ ਕਰਕੇ ਮੈਂ ਔਖਾ ਸੌਖਾ, ਹਾਂ ਤੇ ਹਾਂ ਫਰਿੱਜ ਦੇ ਉੱਪਰ ਵਾਲੇ ਖਾਨੇ 'ਚ ਰੱਖਤਾ, ਐਨ ਵਧੀਆ ਜਮਾ ਸੈੱਟ ਹੋ ਗਿਆ ਇਹ।
ਅੱਛਾ। ਨਹੀਂ ਠੀਕ ਆ, ਫਿਰ ਵੀ ਦੇਖੋ ਆਪਣੇ ਮੂੰਹ 'ਚ ਪੈ ਜਾਣਾ। ਹੂੰ।
ਥੋੜਾ ਪਿਘਲਣ ਲੱਗ ਗਿਆ ਤਾਂ ਹੁਣ ਜਮਾ ਸੈੱਟ ਆ।
ਹਾਂਜੀ ਹਾਂਜੀ।
ਹੂੰ।
ਤੇ ਹੁਣ ਲਓ ਜੀ, ਭਾਂਡੇ ਬਾਹਰ ਖਿਲਰ ਰਹੇ ਆ, ਹਨੇਰੀ ਪੂਰੀ ਚੱਲ ਰਹੀ ਹੈ ਇਸ ਵਕਤ ਬਾਹਰ।
ਭਾਂਡੇ ਖੜਕਣ ਲੱਗ ਗਏ।
ਤੇ ਬਾਕੀ ਆਪਾਂ ਗੱਲ ਮੇਨ ਪਰ ਆਈਏ ਜੀ, ਅੱਜ ਹੈਗਾ ਮਦਰਸ ਡੇ ਤੇ ਉਹਦੀ ਖੁਸ਼ੀ ਵਿੱਚ ਅਸੀਂ ਮੰਗਾਇਆ ਜੀ ਕੇਕ। ਮੰਮੀ ਪਾਪਾ ਜੀ, ਵੈਸੇ ਤੁਸੀਂ ਵੀ ਕਹਿਣਾ ਵੀ ਹਰ ਰੋਜ਼ ਕੇਕ ਹੀ ਕੱਟੀ ਜਾਂਦੇ ਆ, ਪਰ ਚਲੋ ਕੋਈ ਕੋਈ ਦਿਨ ਹੁੰਦਾ ਇਹ ਹਨਾ ਵੀ ਮਦਰਸ ਮਦਰਸ ਡੇ, ਹਾਂ ਰੋਜ਼ ਤਾਂ ਆਉਣਾ ਨਹੀਂ ਇਹ ਡੇ, ਤੇ ਇਹ ਚਲੋ ਖੁਸ਼ੀ ਹੁੰਦੀ ਆ ਇਹ ਦਿਲ ਤੋਂ ਹਨਾ।
ਵੀਡੀਓ ਕਦੇ ਵੀ ਅੱਗੇ ਇਕੱਠੇ ਹੋ ਜਾਂਦੀ ਹੈ ਨਾ। ਹੂੰ।
ਤੇ ਅੱਜ ਅਸੀਂ ਭਾਈ ਆਪਣੇ ਘਰਦਿਆਂ ਨੂੰ ਸਰਪ੍ਰਾਈਜ਼ ਦਿੱਤਾ ਇਹ, ਮੰਮੀ ਔਰ ਡੈਡੀ ਨੂੰ, ਪਾਪਾ ਜੀ ਵੀ ਨਾਲੇ ਬੈਠੇ ਆ। ਤੇ ਅੱਜ ਹੁਣ ਮਨਾਉਣਾ ਮਦਰਸ ਡੇ, ਮੰਮੀ ਹੁਣ ਕੱਟੂਗੇ ਕੇਕ ਹਨਾ। ਤੇ ਉੱਧਰ ਭਾਬੀ ਵੀ ਬੈਠੇ ਆ ਭਾਈ, ਇਹ ਭਾਬੀ ਵੀ ਆ ਲੱਡੂ ਦੀ ਮੰਮੀ ਆ ਹੈਂ,
ਤੇ ਇੱਕ ਲੱਡੂ ਅੰਦਰ ਸੁੱਤਾ ਪਿਆ ਹੈ, ਉਹਨੂੰ ਹਲੇ ਕਾਸੇ ਦੀ ਸੋਝੀ ਨਹੀਂ ਹੈ।
ਇੱਕ ਲੱਡੂ ਅੰਦਰ ਸੁੱਤਾ ਪਿਆ ਏ। ਤੇ ਭਾਈ ਸਾਰੀਆਂ ਮਾਵਾਂ ਇੱਕ ਬਰਾਬਰ ਹੁੰਦੀਆਂ।
ਹਾਂ, ਬੀਜੀ ਸੁੱਤਾ ਪਿਆ।
ਹਾਂ ਲੱਡੂ ਕੱਟਣਾ ਕੇਕ?
ਸੁੱਤਾ ਪਿਆ ਬੀਜੀ ਸੁੱਤਾ ਪਿਆ। ਕਿ ਹਾਂਜੀ।
ਹਾਂ
ਕਿਹੜੇ ਮੂੰਹ ਨਾਲ ਖਾਊਂਗਾ ਮੇਰੇ ਪੁੱਤ? ਆਏ ਖਾਊਗਾ। ਮੰਮੀ ਤੁਸੀਂ ਵੀ ਬੁਲਾਓ ਫਤਿਹ ਫਿਰ।
ਹੈਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੁਸੀਂ ਅੱਜ ਦੇ ਦਿਨ ਤੁਸੀਂ ਵੀ ਮੰਮੀ ਨੂੰ ਬਹੁਤ ਯਾਦ ਕਰਿਆ ਹੋਣਾ, ਨਾਨੀ ਨੂੰ,
ਹਾਂ
ਹੋਰ ਹੋਰ।
ਹੈਨਾ? ਸਭ ਨੂੰ ਆਪਣੀਆਂ ਮੰਮੀਆਂ ਯਾਦ ਆਉਂਦੀਆਂ, ਹਨਾ ਮੰਮੀ?
ਯਾਦ ਆਉਂਦੀ ਆ, ਹੋਰ ਹੋਰ।
ਜਿੱਥੇ ਵੀ ਮਰਜ਼ੀ ਆ।
ਹਾਂ।
ਚਲੋ ਕੋਈ ਗੱਲ ਨਹੀਂ। ਪਾਪਾ ਜੀ ਤੁਸੀਂ ਵੀ ਬੁਲਾਓ ਫਿਰ ਫਤਿਹ।
ਸਤਿ ਸ੍ਰੀ ਅਕਾਲ ਜੀ।
ਹੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਭਾਈ ਸਾਡੀ ਯੂਪੀ ਵਾਲੀ ਮੰਮੀ ਬਹੁਤ ਦੂਰ ਆ। ਯੂਪੀ ਵਾਲੀ ਮੰਮੀ ਕਹਿੰਦੀ ਜਦ ਮੈਂ ਆ ਗਈ ਫੇਰ ਦੁਬਾਰ ਤੇ ਮਨਾਇਓ।
ਹਾਂ
ਅਸੀਂ ਕਿਹਾ ਠੀਕ ਆ। ਇੱਥੇ ਕਹਿੰਦੀ ਮੇਰੇ ਨਾਲ ਕੋਈ ਕੁਛ ਕਰਨ ਦੀ ਲੋੜ ਨਹੀਂ ਹੈਗੀ, ਮੈਂ ਆਉਂਗੀ ਆਪਣੇ ਸਾਰੇ ਧੀਆਂ ਪੁੱਤਾਂ 'ਚ ਮਨਾਉਂਗੀ, ਖੁਸ਼ ਹੋਊਗੀ, ਨਹੀਂ ਉੱਥੇ ਮੈਨੂੰ ਕੱਲੀ ਨੂੰ ਕਰਨਾ ਪੈਣਾ, ਸਮਝ ਲਓ।
ਹਾਂ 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 ਉਹ ਤਾਂ ਹੈ,
ਮਜਬੂਰੀ ਉਹਦੀ ਵਿਚਾਰੀ ਦੀ।
ਹਾਂ ਕੋਈ ਨਹੀਂ, ਚਲੋ।
ਬਿਲਕੁਲ ਬਿਲਕੁਲ। ਤੇ ਹੁਣ ਕੱਟੀਏ ਜੀ ਕੇਕ। ਕੇਕ ਕੱਟ ਕੇ ਫੇਰ ਬਾਕੀ ਅੱਗੇ ਹੁਣ ਪ੍ਰਸ਼ਾਦਾ ਪਾਣੀ ਛਕਣਾ ਹਨਾ।
ਅੱਛਾ
ਤੇ ਮੰਮੀ ਕੱਟੋ ਫਿਰ ਕੇਕ ਭਾਈ, ਬਣਾਈ ਲਓ।
ਦੀਦੀ ਤੁਸੀਂ ਵੀ ਆਓ ਭਾਈ, ਰਵਿੰਦਰ ਸੈਲੀਬ੍ਰੇਟ ਕਰ ਰਿਹਾ, ਕਹਿੰਦੇ ਭਾਬੀ ਹੁੰਦੀ ਮਾਂ ਵਰਗੀ, ਠੀਕ ਆ।
ਹਾਂ ਬਿਲਕੁਲ ਬਿਲਕੁਲ।
ਫਿਰ ਇੱਕ ਵਾਰ ਦੀ ਤੁਸੀਂ ਵੀ ਸੈਕਿੰਡ ਮਦਰ ਦੇ ਨਾਮ ਦੇ ਨਾਲ ਉਹ ਹੋਣਾ, ਤੁਸੀਂ ਇੱਧਰ ਆਓ ਦੀਦੀ।
ਭਾਬੀ ਨੂੰ ਆ ਜਾਵੇ ਭਾਈ।
ਆ ਦੇ ਭਾਈ।
ਹਾਂ ਮੈਂ ਮੈਂ ਇੱਧਰ ਨੂੰ ਆ ਜਾਂਦਾ।
ਚਲੋ ਬਈ।
ਅੱਜ ਸੱਚੀ ਉਹ ਸਭ ਕੁਝ ਰਵਿੰਦਰ ਨੇ ਕੀਤਾ।
ਹੂੰ।
ਹੂੰ ਕੇਕ ਮੈਂ ਬੈਠੇ ਬੈਠੇ ਮੈਂ ਕਿਹਾ, ਮੈਂ ਹੀ ਜੈਸਮੀਨ ਨੂੰ ਕਿਹਾ, ਮੈਂ ਕਿਹਾ ਵੀ ਐਂ ਕਰ ਕੇਕ ਮੰਗਾ, ਵੀ ਕੇਕ ਅੱਜ ਕੱਟਣਾ ਹੀ ਕੱਟਣਾ।
ਮੈਂ ਤਾਂ ਹਲੇ ਪਲਾਨ ਬਣਾਉਂਦੀ ਸੀ, ਮੈਂ ਹਲੇ ਸਲਾਹ ਕਰ ਰਹੀ ਸੀ। ਚਲੋ ਕੱਟੋ ਕੱਟੋ।
ਤਾੜੀਆਂ ਮਾਰਨੇ ਵਾਲਾ ਮੈਂ ਇਕੱਲਾ ਹੀ ਰਹਿ ਗਿਆ।
ਪਾਪਾ ਜੀ ਤੁਸੀਂ ਵੀ ਮਾਰ ਦੋ। ਚਲੋ ਵਧੀਆ ਭਾਈ। ਦੀਦੀ ਇਹਦੇ ਚ ਪਾ ਲਓ। ਹਾਂ
ਕੇਕ ਤਾਂ ਵੈਸੇ ਭਾਈ ਹੁਣ ਸਾਡਾ ਥੋੜਾ ਜਿਹਾ ਸਟਰੋਂਗ ਜਿਹਾ ਹੋਇਆ, ਪਹਿਲਾਂ ਤਾਂ ਜਮੇ ਹੀ ਪਿਘਲ ਗਿਆ ਤਾਂ ਇਹ, ਤੇ ਹੁਣ ਠੀਕ ਆ ਵੈਸੇ।
ਹੂੰ
ਲੈ ਖਾਣਾ ਪੁੱਤ।
ਨਾ ਪੁੱਤ, ਦਾਦੂ ਨੇ
ਹਾਂ ਨੂਰੂ, ਦਾਦੂ ਨੂੰ
ਇਹ ਮੇਰਾ ਪੁੱਤ,
ਬ੍ਰੈਡ।
ਇਹ ਮੇਰਾ ਪੁੱਤ।
ਉਹ ਦਾਦੂ ਨੂੰ ਤਾਂ ਪੁੱਤ ਸੁੱਚਾ ਦੇਣਾ,
ਦੂਜਾ ਦੇ ਦੇ।
ਦਾਤੂ ਸੁੱਚਾ ਦੇਣਾ ਪੁੱਤ।
ਦਾਦੂ ਨੂੰ ਸੁੱਚਾ ਦੇਣਾ।
ਮੈਨੂੰ ਤਾਂ ਨਾ ਇੱਕੋ ਗੱਲ ਸੋਚ ਸੋਚ ਕੇ ਹਾਸੀ ਜਾਂਦੀ ਹੁੰਦੀ ਸੀ, ਦਰਵਾਜ਼ੇ ਵਾਲੀ ਗੱਲ। ਖੋਲਿਆ ਰਵਿੰਦਰ ਨੇ, ਮੰਮੀ ਪਾਪਾ ਜੀ ਨੂੰ ਗਾਲਾਂ ਕੱਢਣ ਲੱਗ ਗਏ। ਥੱਕ ਇੱਕ
ਪਤਾ
ਚੱਲ ਕੋਈ ਨੀ।
ਦਰਵਾਜ਼ਾ ਨਹੀਂ ਲੱਗਦਾ।
ਕਿਆ ਗੱਲ ਹੈ, ਬੰਦਾ ਸ਼ਰਮ ਆ ਜਾਂਦਾ।
ਹਾਂ ਹਾਂ ਹਾਂ,
ਉਹ ਮਾੜਾ ਮੋਟਾ ਚੱਲਦਾ ਹੀ ਰਹਿੰਦਾ ਹੁੰਦਾ ਫੈਮਿਲੀ 'ਚ।
ਜਿਹੜਾ ਬੰਦਾ ਹੁਣ ਬਾਹਰ ਪੈਂਦਾ ਉਹਨੂੰ ਜ਼ਿਆਦਾ ਔਖਾ ਲੱਗਦਾ।
ਹਾਂ
ਤੁਸੀਂ ਵੀ ਕਰਾ ਦਿਓ ਜੀ ਉੱਠ ਕੇ ਮੂੰਹ ਮਿੱਠਾ ਮੜਾ ਜਾ।
ਮੈਂ ਵੀ ਕਰਾ ਦਿੰਦਾ ਹੱਦ।
ਹਾਂ, ਤੂੰ ਖਿਲਾਊਂਗਾ?
ਹੂੰ ਇਹ ਮੇਰਾ ਪੁੱਤ ਵੀ ਕਹਿੰਦਾ ਦੇਖੀ।
ਇਹ ਮੇਰੇ ਪੁੱਤ ਖਿਲਾਊਗਾ ਇਹ ਦਾਦੂ ਨੂੰ। ਇਹ ਲੈ ਫੜ।
ਮੇਰਾ ਪੁੱਤ।
ਆ ਤੂੰ ਇਹਨੂੰ ਖਿਲਾ, ਇਹਨੂੰ ਖਿਲਾ।
ਦਾਦੂ ਦਾਦੂ ਨੂੰ ਕਰਾਓ, ਇਹ ਦਾਦੂ ਨੂੰ ਕਰਾ। Thank you ਕਹਦੇ ਨੂਰ, thank you.
ਦਾਦੂ
Thank you.
ਦਾਦੂ ਦੀ ਬਹੁਤ ਫਿਕਰ ਹੈ ਇਹਨੂੰ।
ਹੋਰ
ਲਓ ਜੀ ਮਾਤਾ ਜੀ, ਰੱਬ ਭਾਈ ਲੰਬੀ ਉਮਰ ਕਰੇ।
ਮੇਰੇ ਪੁੱਤ ਦੀ ਮੇਰੀ ਉਮਰ ਲੰਬੀ ਨਾ ਹੋਵੇ, ਮੇਰੀ ਉਮਰ ਤੁਹਾਨੂੰ ਲੱਗ ਜਾਵੇ ਭਾਈ।
ਲੈ
ਨਾ ਨਾ, ਮੰਮੀਆਂ ਦਾ ਸਿਰ ਪਰ,
ਸੁਹਾਗਣ ਭਾਗਣ ਰਹਿਣ
ਉਹ ਨਹੀਂ ਮਾਤਾ,
ਮੰਮੀ ਦਾ ਹੱਥ ਸਿਰ ਪਰ ਚਾਹੀਦਾ ਹੀ ਚਾਹੀਦਾ।
ਬੱਚੇ, ਲੰਬੀ ਉਮਰਾਂ ਕਰੇ ਮੇਰੇ ਬੱਚਿਆਂ ਦੀਆਂ।
ਲੈ ਮਾਤਾ ਤੇਰੀ ਤੇਰੀ ਵੀ ਉਮਰ ਤਾਂ ਚਾਹੀਦੀ ਆ
ਡੈਡੀ ਜੀ, ਤੁਸੀਂ ਆਪੇ ਹੀ ਖਾ ਲਓ।
ਨਾ ਮਾਂ ਨੇ ਤਾਂ ਬਥੇਰੀ ਲਾ ਕੱਢ ਲਈ ਹੁਣ।
ਲੰਬੀ, ਹੋਰ ਕਿਆ। ਲੈ ਨਾ ਨਾ,
ਨਾ ਹਾਲੇ ਨਹੀਂ ਮੰਮੀ,
ਹੋਰ ਕਿਆ।
ਐਦਾਂ ਥੋੜੀ ਹੁੰਦਾ, ਮਾਂ ਬਾਪ ਨਾਲੇ ਆ।
ਹਾਏ ਤਾਂ ਮੰਮੀ ਨੇ।
ਹਾਲੇ ਤਾਂ ਤੁਸੀਂ ਨੂਰ ਦਾ, ਨੂਰ ਦੇ ਨਿਆਣੇ ਦੇਖਣੇ ਆ, ਨੂਰ ਦੇ ਨਿਆਣੇ ਦੇਖਣੇ ਨੇ ਤੁਸੀਂ।
ਏ ਨਾ ਨਾ ਭਾਈ, ਮੇਰੇ ਪੁੱਤ ਬਾਏ ਹੋ ਜਾਵੇ ਬਹੁਤ ਬਾਏ ਹੋ ਜਾਵੇ,
ਨੂਰ ਦਾ ਵਿਆਹ ਦੇਖਣਾ।
ਲਓ ਜੀ ਪਾਪਾ ਜੀ।
ਹੈ ਨਾ ਪੁੱਤ?
ਪਰਮਾਤਮਾ ਚੱਲਦੀਆਂ ਫਿਰਦੀਆਂ ਰੱਖੀ ਜਾਵੇ, ਬਾਕੀ ਸਭ ਕੁਝ ਚੱਲੀ ਜਾਂਦਾ, ਦੁੱਖ ਸੁੱਖ।
ਮਹਾਰਾਜ ਤੰਦਰੁਸਤ ਰੱਖੇ।
ਡੈਡੀ ਜੀ, ਥੋੜੇ ਦਿਨ ਨੂੰ ਫਾਦਰਸ ਡੇ ਵੀ ਆ ਜਾਣਾ, ਉਹ ਵੀ ਮਨਾਉਣਾ।
ਹੋਰ ਤੰਦਰੁਸਤ ਰੱਖੇ ਮਹਾਰਾਜ
ਹਾਲੇ ਨਹੀਂ ਪਾਪਾ ਜੀ,
ਉਹ ਵੀ ਮਨਾਉਣਾ ਆਪਾਂ
ਬੱਚਿਆਂ ਨੂੰ।
ਥੋੜੇ ਦਿਨ ਤੱਕ ਪਿਤਾ ਡੇ ਵੀ ਆਉਣਾ ਇੱਕ।
ਪਾਪਾ ਜੀ ਡੇ।
ਲੈ
ਪਾਪਾ ਜੀ ਵਾਲਾ ਦਿਨ,
ਹਾਂ,
ਪਾਪਾ ਜੀ ਨੇ ਉਦੋਂ ਛੋੜੇ ਕੇ ਫਿਰ ਅੱਜ ਮੇਰਾ ਦਿਨ ਆ।
ਲੈ ਲੈ, ਤੂੰ ਕਾ ਪੁੱਤ, ਤੂੰ ਤਾਂ
ਮੇਰਾ ਲੰਘ ਗਿਆ ਹੁਣ ਵਿਸਾਖੀ ਨੂੰ।
ਉਹ ਨਹੀਂ, ਉਹ ਪਾਪਾ ਜੀ ਜਨਮ ਦਿਨ ਥੋੜੀ, ਇਹ ਦਿਨ ਹੁੰਦੇ, ਇੱਕ ਤਾਂ ਹੁੰਦਾ
ਗੱਲ ਮੇਰੇ ਖਾ ਕੇ ਦੇਖ ਮਿੱਠਾ
ਮੰਮੀ ਵਾਲਾ ਦਿਨ,
ਮਾਮਾ ਦਾ ਡੇ, ਇੱਕ ਹੁੰਦਾ ਫਾਦਰਸ ਡੇ, ਪਾਪਾ ਜੀ ਦਾ ਡੇ।
ਇਹ ਮੇਰਾ ਚਿਹਰਾ ਮਾਰਾ ਮਾਰਾ ਜਾ ਪੁੱਤ, ਮੈਂ ਤੇਰੀ ਦਾਦੀ ਨਹੀਂ, ਮੈਂ ਤੇਰੀ ਦਾਦੀ ਆ ਨਾ।
ਹੁਣ ਤੁਹਾਨੂੰ ਮੈਂ ਪੰਜਾਬੀ ਚ
ਹਾਂ,
ਆਹ ਹੁੰਦਾ।
ਪਾਪਾ ਜੀ ਦਾ ਦਿਨ।
ਹਾਂ
ਨਾ ਖਾ, ਮੈਂ ਤੇਰੀ ਦਾਦੀ ਬਣਨਾ।
ਮਾਮਾ ਨੂੰ ਅੱਜ ਦੇ ਦਿਨ ਰੱਜ ਕੇ ਲਾਡ ਕਰਿਆ ਜਾਂਦਾ, ਸਭ ਕੁਝ ਅੱਜ ਕਰਿਆ ਜਾਂਦਾ ਮਾਮਾ ਲਈ ਵੀ ਮਾਮਾ ਖੁਸ਼ ਹੋਣ।
ਹਾਂ, ਬਿਲਕੁਲ
ਵੈਸੇ ਤਾਂ ਸਾਰੇ ਦਿਹਾੜੀ ਕਰਦੇ ਹੀ ਆਪਾਂ ਸਾਰੇ ਰੋਜ਼, ਪਰ ਅੱਜ ਕੁਝ ਜ਼ਿਆਦਾ ਹੁੰਦਾ ਹੁੰਦਾ।
ਲੈ ਚੱਲ
ਆਹ ਗੱਲ ਹੁੰਦੀ, ਉਵੇਂ ਹੀ ਪਿਤਾ ਦਾ ਡੇ ਹੁੰਦਾ, ਉਦਣ ਬਾਪੂ ਨੂੰ ਜ਼ਿਆਦਾ ਸਲਾਹਿਆ ਜਾਂਦਾ, ਬਸ ਉਹ ਤੇ ਮੜ ਜਾ ਬਚਿਆ ਵੀ ਜਾਂਦਾ ਵੀ ਅੱਜ ਗਾਲਾਂ ਨਾ ਪੈ ਜਾਣ।
ਬਿਲਕੁਲ। ਸਹੀ ਗੱਲ ਹੈ।
ਆਹ ਗੱਲ ਹੈ।
ਤੇ ਹਾਂਜੀ ਹਾਂ, ਸਹੀ ਗੱਲ ਹੈ।
ਚੱਲ ਭਾਈ, ਬਹੁਤ ਖੁਸ਼ੀ ਹੈ ਮੈਨੂੰ ਬੱਚਿਆਂ ਨੇ ਅੱਜ ਮਾਂ ਯਾਦ ਕਰੀ ਹੈ।
ਹੂੰ, ਫਿਰ ਉਹ ਐਂ ਤਾਂ ਕਰੋ, ਆਪਣਾ ਗਿਫਟ ਵੀ ਲਿਆਓ, ਉਹ ਪਿਆ ਅੰਦਰ।
ਹੋਰ ਕਰਦੇ ਤਾਂ ਰੋਜ਼ ਐ,
ਹਾਂ ਭਾਈ,
ਕਰਦੇ ਤਾਂ ਰੋਜ਼ ਐ, ਪਰ ਅੱਜ ਕੇਕ ਕੱਟ ਕੇ ਜ਼ਿਆਦਾ
ਹਾਂ ਹਾਂ,
ਹਾਂ
ਖੁਸ਼ੀ ਆਈ।
ਫਿਰ ਆਪਣੇ ਆਪ ਤੇ ਮਾਣ ਵੀ ਹੁੰਦਾ ਵੀ ਅਸੀਂ ਮਾਂ ਭਾਈ।
ਖੁਸ਼ੀ ਕਰਦੇ, ਮਾਣ ਹੋਰ ਮਾਣ ਕਰਿਆ ਬੱਚਿਆਂ ਨੇ ਭਾਈ।
ਹੂੰ, ਆਈ ਪਿਆ। ਹਾਂ
ਚਲੋ ਪੁੱਤ।
ਬਹੁਤ ਮਾਰ ਤੰਦਰੁਸਤ ਰੱਖੇ।
ਬੈਠਾ, ਤੁਹਾਨੂੰ ਕੁਛ ਲੈ ਕੇ ਆਇਆ ਰਵਿੰਦਰ ਅੱਜ ਦੇਖ।
ਬਸ ਹਾਲੇ ਤਾਂ
ਅੱਜ ਪਹਿਲੀ ਵਾਰ, ਪਹਿਲੀ ਵਾਰ ਨਹੀਂ ਹੁੰਦਾ ਲਿਆਉਂਦਾ, ਅੱਜ ਦਿਓਰ ਨੇ ਕਿਸੇ ਤੇ ਸਲਾਹ ਨਹੀਂ ਲੱਤੀ।
ਭਾਈ, ਹੈ ਤਾਂ ਮੰਮੀ ਛੋਟਾ ਜਿਹਾ ਹੀ ਇਹ ਗਿਫਟ।
ਹਾਂ ਅੱਛਾ, ਚੱਲ ਭਾਈ ਛੋਟਾ ਬੜਾ ਹੋਇਆ ਤਾਂ ਜਿਹੜਾ ਪੁੱਤ ਨੇ ਗਿਫਟ ਦੇਤਾ ਨਾ ਉਹ ਲੱਖ ਨਾਲ ਦਾ
ਹੂੰ, ਲੈ ਛੋਟਾ ਜਿਹਾ। ਹਾਂ,
ਗਿਫਟ ਇਹ ਭਾਈ ਮਾਤਾ ਮੇਰੀ ਕੱਲ ਪਰਸੋਂ ਕਹਿੰਦੀ ਤੀ ਵੀ ਚੁੰਨੀਆਂ ਲਿਆਉਣੀਆਂ ਦੋ ਤਿੰਨ ਭਾਈ।
ਹੈ।
ਕੱਲੀ ਮਾਤਾ ਹੀ ਕਹਿੰਦੀ ਸੀ।
ਦੱਸ, ਤੁਹਾਡੇ ਕੋਲ ਤਾਂ ਬਥੇਰੀਆਂ।
ਮਾਤਾ।
ਹੂੰ
ਚੱਲ ਭਾਬੀ ਨੂੰ ਵੀ ਇੱਕ ਭਾਬੀ ਨੂੰ ਲਿਆਉਣ ਤੀ, ਇੱਕ ਮੰਮੀ ਨੂੰ ਲਿਆਉਣ ਤੀ।
ਹੂੰ
ਹਾਂ ਠੀਕ।
ਤੇ ਮੰਮੀ ਵੀ ਪਾਸੋਂ ਰੌਲਾ ਜਿਹਾ ਪਾਉਂਦੀ ਸੀ, ਭਾਈ ਚੁੰਨੀਆਂ ਲਿਆਉਣੀਆਂ, ਇੱਕ ਦੋ ਚੁੰਨੀਆਂ ਲਿਆਉਣੀਆਂ। ਮੈਂ ਕਿਹਾ ਵੀ ਅੱਜ ਚੁੰਨੀਆਂ ਹੀ ਲੈ ਚੱਲਦੇ ਚੱਲ।
ਹੂੰ ਠੀਕ ਹੈ।
ਤੇ ਮਾਤਾ ਜੀ ਆਹ ਚੁੰਨੀਆਂ ਲਿਆਂਦੀਆਂ ਤੁਹਾਨੂੰ ਦੋ, ਹੈ ਤਾਂ ਛੋਟਾ ਗਿਫਟ ਆ।
ਠੀਕ ਹੈ, ਇਹ ਬਹੁਤ ਲੱਖ ਨਾਲ ਦਾ ਭਾਈ, ਲੱਖ ਨਾਲ ਦਾ ਭਾਈ।
ਪਰ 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 ਮੰਮੀ ਇਹ ਹੈ ਛੋਟਾ ਗਿਫਟ ਪਰ ਆਇਆ ਬਹੁਤ ਬੜੀ ਜਗ੍ਹਾ ਤੋਂ ਇਹ।
ਹਾਂ
ਹਾਂ,
ਹਾਂ ਅੱਛਾ
ਹਾਂ, ਇਹ ਦੱਸੋ ਹੁਣ ਕਿਹੜੀ ਜਗ੍ਹਾ ਤੋਂ ਆਇਆ ਇਹ?
ਇਹ ਆਇਆ ਜੀ ਦਾਊ ਸਾਹਿਬ ਤੇ।
ਮਾ
ਅੱਛਾ, ਸ਼ੁਕਰ ਹੈ ਪਰਮਾਤਮਾ ਨੇ ਦਾਊ ਸਭ ਦੇ
ਹਾਂ, ਅੱਜ ਅਸੀਂ
ਹੂੰ, ਦੇਖ ਲਓ, ਹਾਂ
ਵੀ ਮੇਰੇ ਕੋਲ ਉਹ ਆਇਆ,
ਹਾਂ ਅੱਜ
ਚੀਜ਼ ਆ ਗਈ, ਮਹਾਰਾਜ ਨੇ ਭੇਜੇ ਆ ਮੰਨ ਲਓ।
ਨਿਸ਼ਾਨੀ ਆ ਗਈ, ਮਹਾਰਾਜ ਨੇ ਭੇਜਿਆ।
ਅੱਜ ਅਸੀਂ ਮੱਥਾ ਟੇਕਣ ਗਏ ਤੇ ਉੱਥੇ,
ਹੂੰ,
ਹੂੰ
ਸੰਡੇ ਸੀਗਾ ਅੱਜ। ਤੇ ਫਿਰ ਉੱਥੋਂ ਅਸੀਂ ਬੈਠੇ ਬੈਠੇ ਮੈਂ ਕਿਹਾ ਵੀ ਐਂ ਕਰਦੇ ਹਾਂ ਵੀ ਗਿਫਟ ਮੰਮੀ ਜੋਗਾ ਇੱਥੋਂ ਲੈ ਲੈਂਦੇ ਹੈ ਨਾ, ਕਿਉਂਕਿ ਗੱਡੀ ਬਾਜ਼ਾਰ ਵਿੱਚ ਰੋਪੜ ਲੈ ਕੇ ਜਾਂਦੇ ਫਿਰ ਔਖਾ ਹੋ ਜਾਣਾ ਤਾ ਕੰਮ।
ਹੂੰ ਹਾਂ ਟਾਈਮ ਵੀ ਲੱਗ ਜਾਣਾ।
ਤੇ ਸੂਟ ਤਾਂ ਮੰਮੀ ਪਹਿਲਾਂ ਹੀ ਕਹਿੰਦੇ ਤੇ ਵੀ ਹੁਣ ਮੇਰੇ ਕੋਲ ਬਹੁਤ ਸੂਟ ਹੋ ਗਏ, ਮੈਂ ਹਲੇ ਨਹੀਂ ਲੈਣੇ, ਬਾਅਦ ਚੋਂ ਲੈ ਲੂੰਗੀ ਕੋਈ।
ਹਾਂ, ਬਿਲਕੁਲ ਬਿਲਕੁਲ।
ਚੱਲ ਦੀਦੀ ਨੂੰ ਵੀ ਦੋ, ਇਹ ਦੀਦੀ ਵੀ ਚੁੰਨੀ ਲੈ ਕੇ ਦੇਖੂਗੀ।
ਕੱਪੜੇ ਕੱਪੜੇ ਬਥੇਰੇ ਆ।
ਹਾਂ ਹਾਂ,
ਹੂੰ,
ਪੁੱਤ ਨਾ।
ਦੀਦੀ ਦੇਖ ਤਾਂ ਲੈ ਕੇ ਬੜ ਜੀ।
ਲੈ ਆ ਲਾ ਪ੍ਰੀਤੀ ਭਾਈ।
ਦੇ ਕੇ ਦਿਖਾਵਾ।
Thank you ਦਾ ਕਹੋ ਭਾਈ, thank you ਦਾ ਕਹੋ।
Thank you ਭਾਜੀ, thank you Jasmine.
ਹੂੰ ਉਹ ਮੇਰਾ ਤਾਂ ਕੁਛ ਨਹੀਂ, ਰਵਿੰਦਰ ਦਾ ਹੀ ਹੈ ਸਾਰਾ ਕੁਛ।
Thank you ਭਾਈ।
ਤੇ ਤੂੰ ਗੁੱਸਾ ਨਾ ਨਾ ਕਰਦੀ।
ਨਾ ਨਾ, ਮੈਂ ਨਹੀਂ ਕਰਦੀ।
ਮੇਰੇ ਪੁੱਤ ਨੇ ਗਿਫਟ ਲਿਆਂਦਾ ਮੇਰੇ ਜੋਗਾ।
ਮੈਨੂੰ ਨਹੀਂ ਕਿਹਾ।
ਹਾਂ ਬਸ, ਹਾਂ ਬਸ ਠੀਕ ਹੈ।
ਹਾਂ
ਮੰਮੀ, ਤੁਸੀਂ ਵੀ ਲੈ ਕੇ ਦਿਖਾਓ, ਮੈਂ ਤਾਂ ਲੈ ਲਈ।
ਲੈ ਭਾਈ, ਮੈਂ ਵੀ ਲੈ ਲੈਣੀ ਆ।
ਚੀਜ਼ ਉਹੋ ਜਿਹੀ ਲਓ ਜਿਹੜੀ ਵਰਤ ਹੋ ਸਕੇ, ਠੀਕ ਨਹੀਂ ਦੀਦੀ?
ਹਾਂ,
ਲੈ ਭਾਈ,
ਨੂਰਾ।
ਹੂੰ
ਲੈ ਮੈਂ ਵੀ ਲੈ ਲਿਆ ਬਸ।
ਇਹ ਛੋਟਾ ਜਿਹਾ ਭਾਈ ਗਿਫਟ ਸਾਡੇ ਵਾਸਤੇ।
ਚਾ ਹਾਂ।
ਠੀਕ ਆ।
ਆਹੀ ਦੋ ਪਲ ਹੁੰਦੇ ਖੁਸ਼ੀ ਦੇ ਜਿਹੜੇ ਬੰਦੇ ਨੇ ਐਨ ਖੁਸ਼ ਹੋ ਕੇ ਮਨਾ ਲੈਣੇ ਹਨਾ, ਆਪਣੇ ਟੱਬਰ 'ਚ ਬੈਠ ਕੇ ਮਨਾ ਲੈਣੇ।
ਹੋਰ ਹੋਰ ਹਾਂ
ਬਾਕੀ ਤਾਂ ਚਲੋ ਦੁਨੀਆਂਦਾਰੀ ਚੱਲਦੀ ਓ ਰਹਿੰਦੀ ਹੁੰਦੀ ਆ, ਇਹਦਾ ਮੁੱਕਣੀ ਆਉਣੀ ਨੱਠ ਭੱਜ ਸਾਰੀ ਉਮਰੇ ਚੱਲੀ ਜਾਣੀ ਹਨਾ। ਤੇ ਜਿਹੜੇ ਆਪਣੇ ਪਰਿਵਾਰ ਵਿੱਚ ਇਹੋ ਜਿਹੇ ਪਲ ਕੱਟ ਲਏ, ਉਹ ਕਿਤੇ ਨਹੀਂ ਮਿਲਣੇ,
ਹੂੰ
ਹਾਂ, ਉਹ ਨਹੀਂ ਮਿਲਦੇ।
ਠੀਕ ਹੈ ਨਾ? ਹਾਂਜੀ, ਤੇ
ਹੁਣ ਮੈਨੂੰ ਵੀ ਮੜੀ ਜੀ ਇਜਾਜ਼ਤ ਦੋ, ਮੈਂ ਵੀ ਮੂੰਹ ਮਿੱਠਾ ਕਰਾਵਾਂ।
ਹਾਂ
ਮੇਰਾ ਨਾਂ ਹੀ ਨਹੀਂ ਲੈਂਦੇ ਤੁਸੀਂ।
ਤੂੰ ਵੀ ਆ ਜਾ ਭਾਈ, ਤੂੰ ਵੀ ਆ ਜਾ, ਤੂੰ ਕਾਹਨੂੰ,
ਮੈਂ ਕਹਿੰਦੀ ਤੁਸੀਂ ਵੀ ਵਿੱਕੀ ਚਾਚੇ ਮਗਰ ਲੰਬੀ ਹੋ ਰੇਲ ਲੈ ਲੈ
ਉਹ ਰਾਤ ਨੂੰ
ਤੂੰ ਵੀ ਆ ਜਾ, ਤੂੰ ਵੀ ਆ ਜਾ, ਤੂੰ ਨਾ ਗੁੱਸਾ ਕਰ।
ਰੀਲ ਮਾਰਦੀ ਆ। ਮੇਰਾ ਪੁੱਤ ਦੇਖੇ ਸੀ ਬੋਲਦਾ।
ਹਾਂਜੀ,
ਹਾਂਜੀ।
ਲਓ ਜੀ, ਹੁਣ ਲੱਗੀ ਜੈਸਮੀਨ ਮੂੰਹ ਮਿੱਠਾ ਕਰਾਉਣ।
ਲੈ ਮੈਂ ਕਹਿਣ ਲੱਗੀ ਤੀ ਜਿਉਂਦੀ ਰਹਿ।
ਮੇਰੇ ਪੁੱਤ ਜਾਂਦੇ ਤੰਦਰੁਸਤ ਰੱਖੇ ਮਾਰ ਮੇਰੀ ਧੀਆਂ ਨੂੰ।
ਹਾਂ ਬਸ, ਹੋਰ ਕੀ
ਹੂੰ
ਹੋਰ ਹਾਂ,
ਚਾਹੀਦਾ, ਬਾਕੀ ਤਾਂ ਸਭ ਕੁਝ ਚੱਲਦਾ ਰਹਿੰਦਾ।
ਉਹ ਤਾਂ ਬਾਲ ਆ ਜਾਣੇ ਕੰਗੇ।
ਹੂੰ
ਸਾਨੂੰ ਵੀ ਆਇਆ ਵੀ ਮੰਮੀ ਨਾਲ ਸਿਰ ਪਰ ਹੱਥ ਹੋਵੇ, ਬਸ ਹੋਰ ਕਿਆ ਚਾਹੀਦਾ।
ਪਿਆਰ ਬਣਿਆ ਰਹੇ ਭਾਈ ਬੱਚਿਆਂ ਦਾ। ਨਾ
ਘਰ 'ਚ ਬਜ਼ੁਰਗ ਹੋਣ, ਚੱਲੀ ਜਾਂਦਾ ਬਾਕੀ ਤਾਂ ਸਭ ਕੁਝ। ਸਾਨੂੰ ਅਸੀਂ ਜੇ ਕਿਤੇ ਡਾਵਾਂਡੋਲ ਖਾਂਦੇ ਤਾਂ ਸਾਨੂੰ ਦੱਸੀ ਜਾਂਦੇ ਆ।
ਮਾਂ ਬਾਪ ਬਾਝੋਂ ਵੀ ਬਹੁਤ ਹੂੰ ਔਖੀ ਹੈ।
ਬਹੁਤ ਆ ਜਿਨ੍ਹਾਂ ਦੇ ਹੈ ਨਹੀਂ।
ਉਹ ਸਾਡੀ ਸੱਸ ਹੈ ਨਹੀਂ ਤੀ, ਅਸੀਂ ਬਹੁਤ ਔਖਾ ਸਾਰੇ ਆ।
ਹੈ ਦੇਖ, ਗੱਲ ਤਾਂ ਉਹੀ ਆ ਨਾ, ਜਿਨ੍ਹਾਂ ਦੇ
ਹੂੰ
ਨਾਲੇ ਹੁਣ ਬਹੁਤ ਦੇਰ ਹੋ ਗਈ, ਮੈਂ ਛੋਟਾ ਜਿਹਾ ਤਾ ਜਦ ਪੂਰੇ ਹੋਏ, ਛੇ ਸੱਤ ਸਾਲ
ਛੇ ਸਾਲ ਦਾ।
ਜਦ ਮਾਤਾ ਜੀ, ਜਦ ਦਾਦੀ ਗੁਜ਼ਰੇ।
ਦਾ।
ਹੋਰ ਛੇ ਸਾਲ ਦਾ ਬਹੁਤ ਔਖਾ ਬਈ ਸੱਸ ਬਾਝੋਂ।
ਹਾਂ, ਕਿਆ ਕਰੇ, ਉਹੀ ਆ।
ਹੂੰ
ਨਣਦ ਵੀ ਚਾਹੀਦੀਆਂ, ਸੱਸਾਂ ਵੀ ਚਾਹੀਦੀਆਂ।
ਸੱਸਾਂ ਵੀ ਚਾਹੀਦੀਆਂ ਮੇਨਲੀ, ਮਾਵਾਂ ਵੀ ਚਾਹੀਦੀਆਂ ਤਾਂ।
ਉਹ ਕੋਈ ਉਹ ਹੋਊਗੀ ਇਹ ਜੀ ਜਿਹੜੀਆਂ ਵੀ ਨਹੀਂ ਨਣਦਾਂ ਨੂੰ ਝੱਲਦੀਆਂ, ਸੱਸਾਂ ਨੂੰ ਝੱਲਦੀਆਂ।
ਹੋਰ ਕਿਆ, ਮੈਂ ਤਾਂ ਹੈਰਾਨ ਆ ਬੰਦੇ ਅਲੱਗ ਅਲੱਗ ਹੋ ਕੇ
ਹੂੰ
ਸੌਆਂ ਚ ਹੋਊਗੀਆਂ ਦਸ ਜਿਹੜੇ ਨਹੀਂ ਝੱਲਦੇ।
ਕਿਵੇਂ ਰਹਿੰਦੇ ਆ ਨਾ।
ਬਥੇਰੀ ਦੁਨੀਆ ਇੰਨਾ ਪਿਆਰ ਕਰਦੀ ਆਪਣੇ ਸੱਸ ਸਹੁਰੇ ਨੂੰ ਤੇ
ਕਰਦੇ ਆ ਹਾਂ, ਸਾਰੇ
ਹੂੰ
ਨਣਦਾਂ ਨੂੰ ਵੀ ਗੱਲੇ ਛੱਡਦੇ, ਬਥੇਰਾ ਕਰਦੀਆਂ।
ਰੱਖਦੇ ਹਾਂ।
ਹੂੰ
ਚੱਲ ਜੇ ਕੁਛ ਮੂਹਰੇ ਵਾਲੇ ਨੇ ਕਹਿਤਾ, ਤੁਸੀਂ ਚੁੱਪ ਰਹਿ ਜਾਂਦੇ ਹੋਗੇ।
ਭਰਜਾਈਆਂ ਉਹ ਵੀ ਨਣਦਾਂ ਵੀ ਭਰਜਾਈਆਂ ਬਥੇਰਾ ਕਰਦੀਆਂ, ਨਣਦਾਂ ਵੀ ਬਥੇਰੀਆਂ ਕਰਦੀ ਭਰਜਾਈਆਂ, ਭਰਜਾਈਆਂ ਵੀ ਨਣਦਾਂ ਬਥੇਰਾ ਕਰਦੀਆਂ।
ਕਰਦੀਆਂ ਕਰਦੀਆਂ। ਹਮ, ਇਹ ਆਪਾਂ ਨੇ ਵੀ ਕਿਸੇ ਦਿਨ ਰੱਜੀ ਦੀਦੀ ਨੂੰ ਹੁਣ ਬਹੁਤ ਦਿਨ ਹੋ ਗਏ ਨਾ ਗੇੜਾ ਨਹੀਂ ਮਾਰਿਆ।
ਉਹ ਤਾਂ ਵਿਚਾਰੀ ਆਏ ਰਹਿੰਦੀ ਆ, ਬਿਮਾਰ
ਹਾਂ।
ਆ ਤਾਂ ਦੇਖਿਆ
ਆ ਉਹ।
ਨਾ, ਉਹ ਠੀਕ ਨਹੀਂ ਹੈਗੀ।
ਮੂੰਹ, ਬਹੁਤ ਦਿਨ ਹੋ ਗਏ ਗੇੜਾ ਨਹੀਂ ਮਾਰਿਆ।
ਠੀਕ ਨਹੀਂ ਹੈਗੀ,
ਉਹਨਾਂ ਨੇ ਕਹਿ ਦੇਣਾ
ਠੀਕ
ਬੁਖਾਰ ਚੱਲਦਾ।
ਵੀ, ਕਹਿੰਦਾ
ਨਹੀਂ ਹੈਗੀ।
ਬੁਖਾਰ ਚੜ੍ਹ
ਜਦ ਤੂੰ ਠੀਕ ਹੋ ਗਈ ਜਦ ਮਰਜੀ ਗੇੜਾ।
ਹੂੰ
ਸਾਰੇ ਜਣੇ ਢਿੱਲੇ ਪਏ, ਰੱਤੀ ਦੀਦੀ, ਭਾਜੀ, ਮਨਵੀਰ, ਸੁਖੀ, ਰਮਨ, ਸਭ।
ਗਿਆ।
ਹਾਂ, ਵਾਇਰਲ ਜਿਹਾ ਚੱਲਦਾ, ਜ਼ੁਕਾਮ ਬੁਖਾਰ ਜਾ, ਉਹ ਕੁਛ ਹੋਰ
ਸਾਰੇ ਹੀ ਉਲਝੇ ਵੇ ਆ। ਹੂੰ
ਹੂੰ।
ਕਹੂੰਗੀ।
ਇਸੇ ਕਰਕੇ ਠੀਕ ਨਹੀਂ ਹੈਗੀ।
ਇਹਨਾਂ ਕਰਕੇ ਠੀਕ ਨਹੀਂ ਹੈਗੀ।
ਨਹੀਂ ਤਾਂ ਸ਼ਨੀਵਾਰ ਨੂੰ ਦੀਦੀ ਨੂੰ ਬੁਲਾ ਲੈਣਾ ਸੀਗਾ, ਕਹਿਣਾ ਹੈ ਐਤਵਾਰ ਨੂੰ ਚੱਲ ਜਾ, ਸ਼ਨੀਵਾਰ ਨੂੰ ਆ ਜਾ।
ਆ ਜਾ, ਤਾਂ ਹੀ ਕਿਹਾ ਵੀ ਜਦ ਤੂੰ ਠੀਕ ਹੋ ਗਈ ਆਪੇ ਗੇੜਾ ਮਾਰ ਜੀ।
ਹੂੰ ਉਹਨੇ ਆਪੇ ਆ ਜਾਣਾ, ਦੇਖੀ।
ਉਹੀ ਤਾਂ ਹੈ, ਥੋੜਾ ਜਿਹਾ ਹੋਣ ਲੱਗ ਜਾਂਦਾ ਵੀ ਹਾਏ ਆਈਓ ਨਹੀਂ ਹੁਣ, ਆਈ ਨਹੀਂ ਹੁਣ, ਆਈ ਨਹੀਂ ਹੁਣ।
ਐ ਨਾ ਨਾਲੇ ਨਿਆਣੇ ਜ਼ਿਆਦਾ ਆਣੇ ਉਹਦੇ ਫਿਰ।
ਹਾਂ।
ਨਿਆਣੇ ਕਰਕੇ ਜਦੇ ਭੱਜ ਜਾਂਦੀ ਆ ਉਹ ਤਾਂ ਪੰਦਰਾਂ ਦਿਨ ਹਫਤਾ ਦਸ ਮਸੋਂ ਕੱਢਦੀ ਆ।
ਸਹੀ ਗੱਲ ਹੈ।
ਕੁਛ ਉਹ ਹੈ ਬਹੁਤ ਦੂਰ ਹੈ।
ਹੋਰ?
ਗੱਲ ਪਾ ਡੇਢ ਘੰਟਾ ਲੱਗ ਜਾਂਦਾ।
ਨੇੜੇ
ਹੁਣ ਨੇੜ ਨੂੰ ਤਾਂ ਬੇਸ਼ੱਕ ਆ ਬੈਠੀ ਦੀਦੀ ਆਪਣੀ ਆ ਵਾਲੀ, ਜਿਹਦੇ ਕੋਲ ਜਾ ਨਹੀਂ ਹੁੰਦਾ, ਪਰ ਉਹ ਹੋਈ ਜਾਂਦਾ ਵੀ ਕੋਲੇ ਬੈਠੀ ਹੈ, ਕੁਛ ਨਹੀਂ ਹੁੰਦਾ, ਕੋਲੇ ਬੈਠੀ ਹੈ।
ਚੱਲੀਆਂ, ਹਾਂ,
ਨਾ ਦੀਦੀ ਵੀ ਨਹੀਂ ਆਉਂਦੇ ਛੇਤੀ ਨਾਲ, ਦੀਦੀ ਨਹੀਂ ਆਉਂਦੇ।
ਐ ਵੀ ਨਹੀਂ ਆਉਂਦੇ।
ਉਹਦਾ ਟਾਈਮ ਵੀ ਨੀ ਲੱਗਦਾ ਭਾਈ
ਟਾਈਮ ਨਹੀਂ ਲੱਗਦਾ, ਮੈਂ ਸਾਂ ਕਰਕੇ ਨਾ ਡੰਗਰਾਂ ਦਾ
ਕੱਲੀ ਵਰਗਾ ਕੱਲੀ।
ਪਰ ਉਹਨੂੰ ਕਿਹਾ ਵੀ ਕਿਸੇ ਦਿਨ ਸਾਨੂੰ ਸਰਪ੍ਰਾਈਜ਼ ਦੇ ਦੇ, ਖੁਸ਼ ਕਰ ਦੇ ਵੀ ਮੈਂ ਲੋ ਆ ਗਈ ਭਾਈ।
ਮਾਰੇ ਦੀ।
ਹਾਂ, ਕਹਿੰਦੀ ਮੈਂ ਰਾਤ ਨੂੰ ਰਹਿ ਕੇ ਜਾਊਂਗੀ ਇੱਕ ਦਿਨ।
ਹਾਂ, ਕਹਿੰਦੀ ਸ਼ਾਮ ਜੇ ਨੂੰ ਆ ਜੀ, ਸਵੇਰੇ ਸਾਜਰੇ।
ਮਸਾਂ ਦਾ ਉਦਣ ਕਹਿ ਕਹਿ ਕੇ ਬੁਲਾਇਆ ਦੀਦੀ ਨੂੰ, ਭਾਈ ਆ ਜਾ ਆ ਜਾ ਆ ਜਾ।
ਹੁਣ ਤਾਂ ਆ ਜਾ, ਉਹੀ ਤਾਂ ਗੱਲ ਆ। ਚਲੋ ਕੋਈ ਗੱਲ ਨਹੀਂ।
ਸਰਦਾ ਨਹੀਂ।
ਮਜਬੂਰੀ ਹੈ ਉਹਦੀ ਵਿਚਾਰੀ ਦੀ।
ਦੀ ਮਜਬੂਰੀ ਆ। ਸਾਡੇ ਭਾਜੀ ਵੀ ਬੈਠੇ ਸੀਗੇ ਪਹਿਲਾਂ, ਉਹਨਾਂ ਨੂੰ ਕੋਈ ਫੋਨ ਆ ਗਿਆ, ਉਹ ਅਚਨਚੇਤ ਚਲੇ ਗਏ ਜੀ ਬਾਹਰ, ਨਹੀਂ ਤਾਂ ਉਹਨਾਂ ਨੇ ਵੀ ਹਿੱਸਾ ਬਣਨਾ ਸੀਗਾ ਸਾਡਾ। ਚਲੋ ਜੀ ਫਿਰ ਠੀਕ ਹੈ, ਹੁਣ ਅਗਲੇ ਬਲੌਗ 'ਚ ਮਿਲਦੇ ਹਾਂ। ਛਕ ਲਈਏ ਜੀ ਜਨ, ਤੁਸੀਂ ਵੀ ਆ ਜਾਓ, ਤੁਸੀਂ ਵੀ ਛਕੋ ਜੀ। Thank you ਜੀ, ਫਿਰ ਓਕੇ, ਬਾਏ ਬਾਏ।